ਹਾਂ ਜੀ ਕੀ ਨਾਮ ਹੈ ਜੀ ਕਿਹੜਾ ਵਾਰਡ ਹੈ ਮੇਰਾ ਨਾਮ ਕ੍ਰਿਸ਼ਨ ਚੰਦ ਬੁੱਧੂ ਜੀ ਵਾਰਡ ਨੰਬਰ 42 ਮੈਂ ਜੋਇੰਟ ਸੈਕਟਰੀ ਸਟੇਟ ਪੰਜਾਬ ਆਪ ਪਾਰਟੀ ਅੱਜ ਤੁਸੀਂ ਕਾਨਫਰੰਸ ਰੱਖੀ ਹੈ ਕਿਸ ਮੌਕੇ ਤੇ ਅੱਜ ਅਸੀਂ ਕੁਝ ਦੇਖਿਆ ਸੋਸ਼ਲ ਮੀਡੀਆ ਦੇ ਉੱਤੇ ਵੀ ਪਖੰਡਵਾਜ ਨਹੀਂ ਕਰ ਰਹੇ ਆ ਬੀਜੇਪੀ ਵਾਲੇ ਸੜਕ ਦੇ ਉੱਪਰ ਉੱਪਰ ਤੇ ਝਾੜੂ ਲਾ ਗਏ ਜਿੱਥੇ ਗੰਦ ਪਿਆ ਉੱਥੇ ਤੇ ਝਾੜੂ ਮਾਰ ਨਹੀਂ ਰਹੇ ਇਹਨਾਂ ਨੇ ਆਪ ਹੀ ਪਹਿਲਾਂ ਜਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ ਉਹਦੇ ਵਿੱਚ ਕਿੰਨੀ ਲੁੱਟ ਪਾਈ ਐ ਮੈਂ ਤਾਂ ਕਹਿੰਦਾ ਰਹਿ ਗਿਆ ਬਥੇਰਾ ਵੀ ਇਹ ਬਾਗਾਂ ਦਾ ਸ਼ਹਿਰ ਦੀ ਇਹਨਾਂ ਨੇ ਪੱਥਰਾਂ ਦਾ ਸ਼ਹਿਰ ਬਣਾਤਾ ਆਪਣੇ ਆਪ ਹੀ ਟੈਲਾਂ ਪੱਟ-ਪੱਟ ਕੇ ਚੰਗੀਆਂ-ਚੰਗੀਆਂ ਸੜਕਾਂ ਟੈਲਾਂ ਲਾ ਕੇ ਕਿਉਂਕਿ ਟੈਲਾਂ ਦੀ ਵਿਕਤੀਆਂ ਇਹਨਾਂ ਦੀ ਆਪਣੀਆਂ ਸੀਗੀਆਂ ਮੈਂ ਤਾਂ ਬਥੇਰਾ ਰੋਲਾ ਪਿਆ ਇਹ ਉਹਨ ਲੋਕਾਂ ਨੂੰ ਉਪਰ ਲਾਉਣ ਵਾਸਤੇ ਇਹ ਪਖੰਡਵਾਜੀ ਕਰ ਰਹੇ ਆ ਝਾੜੂ ਲੈ ਕੇ ਵੱਡੇ-ਵੱਡੇ 10 ਬੰਦੇ ਬੀਜੇਪੀ ਦੇ ਝਾੜੂ ਲਾ ਰਹੇ ਆ ਸ਼ਹਿਰ ਦਾ ਗੰਦ ਪਾਇਆ ਪਿਆ ਜਿਹੜੀਆਂ ਨਾਲੀਆਂ ਸੀਗੀਆਂ ਉਹਦੇ ਵਿੱਚ ਬਾਈਪਾਸ ਕਿਉਂ ਆ ਪਾਈਪ ਦੀ ਸਪਲਾਈ ਆਪ ਕਰਨੀ ਸੀ ਠੇਕੇ ਵੀ ਆਪਣੇ ਸੀਗੇ ਪਰ ਕਾਰਪੋਰੇਸ਼ਨ ਤਾਂ ਉਹ ਤੁਹਾਡੀ ਬਾਟੀਰੀ ਆ ਸਾਡੀ ਪਾਰਟੀ ਦੀ ਐਸੇ ਕਢਾ ਰਹੇ ਆ ਆ ਨਾਲੀਆਂ ਦੇ ਵਿੱਚੋਂ ਜਿਹੜਾ ਬੇਸਟ ਪਾ ਇਹ ਅਸੀਂ ਕਢਵਾ ਰਹੇ ਆ ਅੱਛਾ ਜੀ ਇਸ ਸ਼ਹਿਰ ਦਾ ਇਹਨਾਂ ਨੇ ਹੁਲੀਆ ਬਗਾੜਤਾ ਇਹ ਠੀਕ ਹੁੰਦੇ ਹੁੰਦੇ ਟਾਈਮ ਲੱਗੇਗਾ ਸਾਢੇ 3 ਸਾਲ ਤਾਂ ਹੋ ਚੁੱਕੇ ਜੀ ਹੋਰ ਟਾਈਮ ਆ کافی ਕੁਝ ਕਰ ਰਹੇ ਆ ਸਾਡੇ ਐਮ.ਐਲ.ਏ. ਅਜੀਤਪਾਲ ਜੀ ਤੇ ਮਾਨਯੋ ਸਾਡੇ ਸੀ.ਐਮ. ਸਾਹਿਬ ਭਗਵੰਤ ਮਾਨ ਜੀ ਸਭ ਸਾਰਾ ਕੁਝ ਧਿਆਨ ਕਰ ਰਹੇ ਪਰ ਇਹ ਬੀਜੇਪੀ ਵਾਲੇ ਅੱਖਾਂ 'ਚ ਧੂੜ ਬਾਣਵਾਸੇ ਅੱਜ ਪਖੰਡਵਾ ਜੀ ਨਵੀਂ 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 ਚੀਜ਼ ਲੱਭਦੇ ਆ। ਮਤਲਬ ਝਾੜੂ ਨਹੀਂ ਮਾਰਨਾ ਦਿੱਤਾ ਸੀ ਨਮਸੜਕੇ। ਝਾੜੂ ਮਾਰੋ ਉੱਥੇ ਜਿੱਥੇ ਗੰਦ ਪਿਆ। ਇਹ ਤਾਂ ਉੱਥੇ ਮਾਰਨੇ ਜਿੱਥੇ ਲਫਾਵਾ ਵੀ ਨਹੀਂ ਕੋਈ। ਦਿਖਾ ਰਹੇ ਆ ਲੋਕਾਂ ਨੂੰ ਵੀ ਅਸੀਂ ਝਾੜੂ ਮਾਰ ਰਹੇ ਆ। ਮੈਂ ਤੁਹਾਡੇ ਅੰਦਰ ਪਾ। ਮੈਂ ਤਾਂ ਇਹ ਕਰ ਰਹੇ ਆ ਸਾਡੇ ਸਾਡੀ ਪਾਰਟੀ ਦਾ ਜਿਹੜਾ ਚੋਣ ਚਿੰਨ ਹੈ ਉਹਦਾ ਪ੍ਰਚਾਰ ਕਰ ਰਹੇ ਆ ਇਹ। ਅੱਛਾ। ਝਾੜੂ ਸਾਡੀ ਪਾਰਟੀ ਦਾ ਚੋਣ ਚਿੰਨ ਹੈ। ਇਹਦਾ ਉਹਦਾ ਪ੍ਰਚਾਰ ਕਰ ਰਹੇ ਆ। ਇੱਕ ਹੋਰ ਜੇਕਰ ਗੱਲ ਕਰੀਏ ਬਹੁਤ ਸਾਰੇ ਹੁਣ ਪ੍ਰੋਜੈਕਟ ਤੁਹਾਡੇ ਲਈ ਜਿਹੜੇ ਪਾਰਟੀ ਦੇ ਇਸ ਵਕਤ ਰੁਕੇ ਹੋਏ ਨੇ ਸਫਾਈਆਂ ਦੀ ਬੜੀ ਦਿੱਕਤ ਆ ਰਹੀ ਹੈ ਨਾੜੀਆਂ ਦੀ ਦਿੱਕਤ ਆ ਰਹੀ ਹੈ ਸਿਵਰੇ ਦੀ ਸ਼ਹਿਰ ਦੇ ਵਿੱਚ ਬਹੁਤ ਦਿੱਕਤ ਹੈ ਡੈਰੀ ਫਾਰਮ ਜਿਹੜਾ ਹਜੇ ਤੱਕ ਸ਼ਿਫਟ ਨਹੀਂ ਹੋਇਆ ਉਹਦੇ ਬਾਰੇ ਕੀ ਕਹੋਗੇ ਦੇਖੋ ਜੀ ਕਰ ਰਹੇ ਆ ਅਸੀਂ ਕੁਝ ਅਸੀਂ ਧੱਕੇ ਨਾਲ ਤਾਂ ਕਰਨਾ ਨਹੀਂ ਡੈਰੀ ਫਾਰਮ ਅਸੀਂ ਉਹਨਾਂ ਨੂੰ 바ਰਗੇਨਿੰਗ ਕਰੀਏ ਉਹਨਾਂ ਨੇ ਬੁਲਾਇਆ ਸੀ ਉਹਨਾਂ ਦੀ ਕੋਈ ਸ਼ਰਤਾਂ ਸੀ ਜਿਹੜੀਆਂ ਡੈਰੀ ਫਾਰਮ ਵਾਲਿਆਂ ਦੀਆਂ ਅਸੀਂ ਲੋਕਾਂ ਦੇ ਹਿੱਤ ਨੂੰ ਦੇਖਦੇ ਹੋਏ ਕੁਝ ਅਸੀਂ ਫਲੈਕਸੀਬਲ ਕੀਤਾ ਤੁਸੀਂ ਹਾਊਸ ਦੀ ਮੀਟਿੰਗ ਦੇ ਵਿੱਚ ਉਸੇ ਨਵਾਦ ਚੱਕੀ ਸੀ ਕਿ ਸਾਡੇ ਬਾਡ ਦੇ ਵਿੱਚ ਸੀਵਰੇਜ ਜਿਹੜਾ ਹੈਗਾ ਉਹ ਬਲੌਕ ਰਹਿੰਦਾ ਉਹ ਸੋਲੂਸ਼ਨ ਨਹੀਂ ਹੋ ਰਿਹਾ ਉਹ ਸੋਲੂਸ਼ਨ ਹੋ ਗਿਆ ਜੀ ਹਾਂਜੀ ਹੋ ਰਹੀ ਹੈਗੀ ਹੋ ਰਹੀ ਹੈ ਜੀ ਆਜੀ ਸੀਵਰੇਜ ਸਿਸਟਮ ਦੀ ਤੁਸੀਂ ਗੱਲ ਕਰ ਰਹੇ ਹੋ ਕਦੋਂ ਤੱਕ ਸੈਕਟ ਹੋ ਜੂਗਾ ਸੀਵਰੇਜ ਸਿਸਟਮ ਦੀ ਸਾਡਾ ਕਾਫੀ ਪਲੈਨਿੰਗ ਚੱਲ ਰਹੀ ਹੈ ਸਾਡੇ ਐਮਐਨਏ ਸਾਹਿਬ ਆਪ ਇੰਟਰਸਟ ਲੈ ਰਹੇ ਹਨ ਬਾਕੀ ਅਸੀਂ ਇਹਨਾਂ ਦੇ ਪ੍ਰੋਜੈਕਟ ਦੱਸਦੇ ਹਾਂ ਜਿਹੜੇ ਇਹਨਾਂ ਨੇ ਪ੍ਰੋਜੈਕਟ ਚਾਲੂ ਕਰੇ ਸੀਗੇ ਬੜੀ ਨਤੀਜਾ ਛੋਟੀ ਨਤੀਜਾ ਉਹ ਬੁੱਤੀ ਬਏ ਨਾਲੀਆਂ ਦੇ ਵਿੱਚ ਪਾਈ ਪਾਈ ਇਹਨਾਂ ਨੇ ਨਾ ਕੋਈ ਅਲਾਈਨਮੈਂਟ ਠੀਕ ਨਾ ਕੋਈ ਖੋਦੀਆਂ ਉਹ ਸਾਰਾ ਸ਼ਹਿਰ ਭੁਗਤ ਰਿਹਾ ਥੋੜਾ ਮੀਂਹ ਪੈਂਦਾ ਸੜਕਾਂ ਦੇ ਉੱਤੇ ਪਾਣੀ ਆਂਦਾ ਵਿਗੜਿਆ ਬਦ ਸਿਸਟਮ ਹੀ ਨਾ ਦਾ ਹੈ ਇਹ ਆਪ ਹੀ ਠੇਕੇਦਾਰ ਤੇ ਆਪ ਹੀ ਟੈਨ ਬਣਾਉਣ ਵਾਲੇ ਆਪ ਹੀ ਟੈਨ ਸਪਲਾਈ ਕਰਨ ਵਾਲੇ ਔਰ ਐਮਸੀ ਸਾਹਿਬ ਐ ਨਹੀਂ ਲੱਗਦਾ ਵੀ ਅੱਜ ਸਾਢੇ 3 ਸਾਲ ਬਾਅਦ ਵੀ ਤੁਸੀਂ ਉਹਨਾਂ ਨੂੰ ਕੋਸ ਰਹੇ ਹੋ ਜਿੱਦ ਤੱਕ ਸਾਡੇ ਨਹੀਂ ਅਸੀਂ ਤੁਹਾਡੇ ਕੋਲ ਅਸੀਂ ਕੋਸ ਨਹੀਂ ਇਹ ਸਰਕਾਰ ਨਹੀਂ ਸੁਣਤਾ ਲਿਓ ਸਰ ਅਸੀਂ ਤਾਂ ਮੈਂ ਤਾਂ ਸਾਲ ਪਹਿਲਾਂ ਤੱਕ ਬੋਲਦਾ ਰਿਹਾ ਸਚਾਈ ਮੈਂ ਤਾਂ ਸਾਲ ਪਹਿਲਾਂ ਤੱਕ ਬੋਲਦਾ ਰਿਹਾ ਸਚਾਈ ਔਰ ਕੀ ਤੁਸੀਂ ਚੱਲ ਰਹੇ ਹੋ ਚੰਦ ਜੀ ਬਈ ਅਸੀਂ ਇਹ ਡਰਾਮੇਬਾਜ਼ੀ ਬੰਦ ਕਰਨਾ ਜਿਹੜੇ ਝਾੜੂ ਲੈ ਕੇ ਸੜਕਾਂ ਤੇ ਲੋਕਾਂ ਦੀ ਅੱਖਾਂ 'ਚ ਧੂੜ ਪਾ ਰਹੇ ਆ ਇਹ ਡਰਾਮੇਬਾਜ਼ੀ ਬੰਦ ਕਰਨਾ ਅਸਲ ਮੁੱਦੇ 'ਤੇ ਆਣੋ ਸਾਰਾ ਸ਼ਹਿਰ ਦਾ ਖਰਾਬੀ ਇਹਨਾਂ ਨੇ ਕਰਿਆ ਪਿਆ ਜਿਹੜੀ ਵਿਕਾਸ ਕੀ ਦੇਵੀ ਸੀ ਸਾਡੀ ਮਹਾਰਾਣੀ ਯਾਦ ਨਹੀਂ ਆ ਉਹ ਬినాਸ਼ ਕੀ ਦੇਵੀ ਸੀ ਮੈਂ ਪਹਿਲਾਂ ਕਹਿਆ ਕਰਦਾ ਸੀ ਮੇਰਾ ਨਾਮ ਜਗਤਾਰ ਸਿੰਘ ਤਾਰੀ ਹੈ ਜੀ ਮੇਰਾ ਵਾਰਡ ਨੰਬਰ 46 ਹੈ ਜੀ ਅੱਛਾ ਅੱਜ ਇਸ ਕਾਨਫਰੰਸ ਦਾ ਮੁਖ ਦੇਸ਼ੀ ਮੁਖ ਦੇਸ਼ ਤਾਂ ਇਹੀ ਆ ਤੁਹਾਨੂੰ ਪਤਾ ਹੈ ਜਿਹੜਾ ਬੀਜੇਪੀ ਦੀ ਕੁਝ ਲੀਡਰ ਸਹਿਬਾਨ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਮਨਾਣ ਦੀ ਮਨਾਉਂਦੇ ਹੋਏ ਦਸਰਿਆਂ ਲੋਕਾਂ ਨੂੰ ਕਿ ਅਸੀਂ ਅੱਜ ਸ਼ਹਿਰ ਦੀ ਸਫਾਈ ਕਰ ਰਹੇ ਆ ਜਦੋਂ ਕਿ ਅੱਜ ਤੋਂ 3.5 ਸਾਲ ਪਹਿਲਾਂ ਜਦੋਂ ਸਾਡੀ ਸਰਕਾਰ ਨਹੀਂ ਬਣੀ ਸੀ ਉਸ ਤੋਂ 2 ਮਹੀਨੇ ਪਿੱਛੇ ਚਲੇ ਜਾਓ ਸਿਰਫ 2 ਮਹੀਨਿਆਂ ਦੇ ਵਿੱਚ ਇਹਨਾਂ ਨੇ ਉਸ ਟਾਈਮ ਉਹ ਪੈਪਾਂ ਉਹ ਸੜਕਾਂ ਬਣਾਈਆਂ ਸੀ ਜਿਹੜੀਆਂ ਖੁਦ ਹੀ ਵਿਨਾਸ਼ ਦਾ ਕਾਰਨ ਬਣੀਆਂ ਸੀਗੀਆਂ ਥਾਂ ਥਾਂ ਦੇ ਉੱਤੇ ਅੱਜ ਸੀਰੇਜ ਜਿਹੜਾ ਉਹ ਮਤਲਬ ਬਾਹਰ ਨਿਕਲ ਰਿਹਾ ਨਾਲੀਆਂ ਬਲੌਕ ਹੋ ਗਈਆਂ ਸਾਰੀਆਂ ਤੇ ਜਿਹੜੀ ਟੈਲਾਂ ਨੇ ਉਹ ਤਾਂ ਪਤਾ ਹੀ ਨਹੀਂ ਹੈ ਵੀ ਕਿਹੜੀ ਟੈਲ ਕਿਸ ਟੈਲ ਤੇ ਚੜ੍ਹੀ ਹੋਈ ਹੈ ਜਿਹੜਾ ਅੱਜ 3.5 ਸਾਲ ਬਾਅਦ ਵੀ ਸਾਡੇ ਤੋਂ ਇਹ ਸਿਰਫ ਅਸੀਂ ਰਿਪੇਅਰ 'ਚ ਹੀ ਫਸੇ ਹੋਏ ਹਾਂ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਹੜੀ ਕਿਹੜੀ ਪੈਪ ਕਿੱਥੋਂ ਟੁੱਟ ਕੇ ਦੁਬਾਰਾ ਨਾਲੀ ਚੱਲਣ ਲੱਗੀ ਇਹਨਾਂ ਦੇ ਕਿਤੇ ਹੋਏ ਵਿਕਾਸ ਦੇ ਵਿੱਚ ਸਭ ਤੋਂ ਵੱਡਾ ਪ੍ਰੋਜੈਕਟ ਪੈਪਨ ਦਾ ਸੀ ਜਿਹੜਾ ਬਿਨਾਂ ਅਲਾਈਨਮੈਂਟ ਤੋਂ ਬਿਨਾਂ ਕਿਸੇ ਮਤਲਬ ਟੈਕਨੀਕਲ ਚੀਜ਼ ਪੁਆਇੰਟ ਲੈ ਬਿਨਾਂ ਹੀ ਪਾਇਆ ਗਿਆ ਦੂਜੀ ਗੱਲ ਅੱਜ ਜਿਹੜੇ ਸਫਾਈ ਸੜਕ ਤੇ ਘੜਦੇ ਫਿਰਦੇ ਨੇ ਉਹਨਾਂ ਨੇ ਤਾਂ ਪਹਿਲਾਂ ਹੀ ਦੇਸ਼ ਦੀ ਸਫਾਈ ਕਰਤੀ ਸਾਰੇ ਦੀ ਕੋਈ ਚੀਜ਼ ਛੱਡੀ ਨਹੀਂ ਹੈ ਹੁਣ ਪਟਿਆਲੇ ਸ਼ਹਿਰ ਚੋਂ ਕੀ ਲੱਭਦੇ ਨੇ ਉਹ ਨਾਲੇ ਜੇ ਸਫਾਈ ਕਰਨੀ ਹੈ ਤਾਂ ਮਨਾਂ ਦੀ ਕਰੋ ਉਹਨਾਂ ਦੇ ਮਨਾਂ ਚ ਐਨਾ ਖੋਟ ਭਰਿਆ ਹੋਇਆ ਲੋਕਾਂ ਨੂੰ ਢੁਕਾਉਂਦੇ ਨੇ ਲੋਕਾਂ ਨੂੰ ਇੱਕ ਤਰਫ ਕਰਦੇ ਨੇ ਵੀ ਹਾਂ ਜੀ ਇਹ ਸਰਕਾਰ ਹੈ ਜਿਹੜੀ ਐ ਨਹੀਂ ਕਰ ਰਹੀ ਐ ਨਹੀਂ ਕਰੀ ਸਾਡੇ ਲਈ ਆਏ ਪ੍ਰੋਜੈਕਟ ਸਰਦਾਰ ਭਗਵੰਤ ਭਗਵੰਤ ਸਿੰਘ ਮਾਨ ਦੇ ਲਿਆਂਦੇ ਵੀ ਜਿਹੜੇ ਪ੍ਰੋਜੈਕਟ ਹੈ ਉਹ ਪੰਜਾਬ ਦੇ ਹਿੱਤ ਵਾਸਤੇ ਪੰਜਾਬ ਵਾਸਤੇ ਬਣਿਆ ਪਾਣੀ ਜਿਹੜਾ ਨਹਿਰਾਂ ਚ ਛੱਡਣਾ ਠੀਕ ਹੈ ਜੀ ਲੋਕਾਂ ਨੂੰ ਬਿਜਲੀ ਫਰੀ ਹੈ ਤੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਜਿਹੜੀ ਕੈਪਟਨ ਅਮਰਿੰਦਰ ਸਿੰਘ ਸੌਂ ਖਾ ਕੇ ਕਿਹਾ ਸੀ ਵੀ ਮੈਂ ਸਾਰੇ ਪੰਜਾਬ ਨੂੰ ਨੌਕਰੀਆਂ ਦੇਾਂਗਾ ਉਹ ਤਾਂ ਅਸੀਂ ਪੂਰੀਆਂ ਕਰ ਰਹੇ ਹਾਂ ਦੂਜੀ ਗੱਲ ਸ਼ਹਿਰ ਦੀ ਸਫਾਈ ਦੀ ਹਰ ਚੀਜ਼ ਤੇ ਪ੍ਰੋਜੈਕਟ ਤੇ ਕੰਮ ਕੀਤਾ ਜਾ ਰਿਹਾ ਹੈ ਜਿਹੜਾ ਗੰਦ ਦਾ ਢੇਰ ਅੱਜ ਹਰ ਰੋਜ਼ ਐਮਐਲਏ ਸਾਹਿਬ ਉੱਥੇ ਦੋ ਦਿਨ ਛੱਡ ਕੇ ਖੜੇ ਹੁੰਦੇ ਨੇ ਇਹ ਦੇਖਣ ਵਾਸਤੇ ਵੀ ਇਹਨੂੰ ਕਿਵੇਂ ਖਤਮ ਕੀਤਾ ਜਾਵੇ ਜਾਂ ਕਮਿਸ਼ਨਰ ਸਾਹਿਬ ਖੜੇ ਹੁੰਦੇ ਆ ਮੇਅਰ ਸਾਹਿਬ ਖੜੇ ਹੁੰਦੇ ਆ ਵੀ ਇਹਨੂੰ ਕਿਵੇਂ ਖਤਮ ਕੀਤਾ ਜਾਵੇ ਇਹੇ ਗੰਦ ਦਾ ਢੇਰ ਸਾਇਦ ਸਾਰੀ ਮੀਡੀਆ ਨੂੰ ਪਤਾ ਹੈ ਵੀ ਕਿੰਨਾ ਵੱਡਾ ਸੀਗਾ ਪਹਿਲਾਂ ਇਹਨੂੰ ਤੁਹਾਨੂੰ ਯਾਦ ਵੀ ਹੋਵੇਗਾ ਵੀ ਵਿਰੇਤਾ ਪੱਟ-ਪੱਟ ਕੇ ਇਹਨੂੰ ਦਫਨਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ ਠੀਕ ਹੈ ਜੀ ਅਸੀਂ ਇਸ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਆਂ ਤੇ ਸਭ ਤੋਂ ਵੱਡੀ ਗੱਲ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਇਸ ਸ਼ਹਿਰ ਦੇ ਵਾਸੀ ਵੀ ਐ ਸਾਡੇ ਮੁੱਖ ਮੰਤਰੀ ਵੀ ਸੀ ਉਹਨਾਂ ਦੀ ਸ਼ਕਲ ਕਿੰਨੀ ਵਾਰ ਪਟਿਆਲਾ ਵਾਸੀਆਂ ਨੇ ਦੇਖੀ ਤੇ ਸਾਡੀ ਸਰਕਾਰ ਆਣ ਤੋਂ ਬਾਅਦ ਕਿੰਨੀ ਵਾਰ ਭਗਵੰਤ ਮਾਨ ਸਾਹਿਬ ਪਟਿਆਲੇ ਸ਼ਹਿਰ ਦੇ ਵਿਕਾਸ ਲਈ ਪਟਿਆਲੇ ਸ਼ਹਿਰ ਚ ਜਿਹੜਾ ਮਾਰ ਕੇ ਚਲੇ ਗਏ ਜੇ ਸਫਾਈ ਕਰਨਾ ਚਾਹੁੰਦੇ ਆ ਤਾਂ ਕਾਰਪੋਰੇਸ਼ਨ ਤੋਂ ਹੀ ਪੁੱਛਣ ਦੇ ਵੀ ਹਾਂ ਜੀ ਕਿਸ ਥਾਂ ਸਫਾਈ ਦੀ ਲੋੜ ਐ ਸਾਡੇ ਤਾਂ ਪਹਿਲੇ ਹੀ ਪ੍ਰੋਜੈਕਟਾਂ ਦੇ ਵਿੱਚ ਸਾਰੇ ਪਾਸੇ ਸਫਾਈ ਚੱਲ ਰਹੀ ਐ ਤੁਸੀਂ ਚੀਜ਼ ਨੂੰ ਨੋਟ ਕਰੋ ਕਿ ਸ਼ਹਿਰ ਦੇ ਵਿੱਚ ਕਈ ਥਾਂ ਦੇ ਉੱਤੇ ਜਿਹੜੇ ਢੋਲ ਲੱਗੇ ਹੋਏ ਸੀ ਡਸਟਬਿਨ ਕੈਟਰ ਸਰਕਾਰ ਨੇ ਲਾਏ ਸੀ ਲੋਕਾਂ ਨੂੰ ਬਦਬੋ ਦੇ ਵਿੱਚੋਂ ਨਿਕਲਣਾ ਪੈਂਦਾ ਸੀਗਾ ਤੇ ਉਹਨਾਂ ਦਾ ਜਿਹੜਾ ਪਾਣੀ ਆ ਸੜਕਾਂ ਤੇ ਰੁੜਕੇ ਲੋਕਾਂ ਨੂੰ ਚੱਪਲਾਂ ਦੇ ਵਿੱਚ ਪਾ ਕੇ ਜਾਣਾ ਪੈਂਦਾ ਸੀ ਘਰੇ ਉਹ ਸਾਰੇ ਅਸੀਂ ਤਕਰੀਬਨ ਚਕਵਾਏ ਨੇ ਇੱਥੋਂ ਹਰੇਕ ਥਾਂ ਤੋਂ ਡੰਪ ਚਕਵਾ ਰਹੇ ਹਾਂ ਸ਼ਹਿਰ ਦੇ ਜਿਹੜਾ ਕੂੜਾ ਕਰਕਟ ਹੈ ਇਹਨੂੰ ਸਿੱਧਾ ਡੰਪ ਤੇ ਪਹੁੰਚਾਇਆ ਜਾ ਰਿਹਾ ਨਵੀਂ ਈ ਰਿਕਸ਼ਾ ਜਿਹੜੀਆਂ ਈ ਗੱਡੀਆਂ ਲਾਈਆਂ ਨੇ ਜਿਹੜੀਆਂ ਬੈਟਰੀ ਵਾਲੀਆਂ ਗੱਡੀਆਂ ਲਾਈਆਂ ਉਹ ਸਿੱਧਾ ਜਾ ਕੇ ਡੰਪ ਤੇ ਪਹੁੰਚਾਇਆ ਜਾ ਰਿਹਾ ਹੈ ਸ਼ਹਿਰ ਦੇ ਵਿਕਾਸ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਸ਼ਹਿਰ ਦੇ ਐਮ ਐਲ ਏ ਸਰਦਾਰਜੀਤਪਾਲ ਸਿੰਘ ਜੀ ਕੋਹਲੀ ਮੇਰ ਕੁੰਦਰਗ ਹੋ ਗਿਆ ਜੀ ਤੇ ਸਾਡੇ ਕਮਿਸ਼ਨਰ ਸਾਹਿਬ ਪਰਮਵੀਰ ਜੀ ਬਹੁਤ ਵਧੀਆ ਜਿਹੜਾ ਕਾਰਜ ਕਰ ਰਹੇ ਨੇ ਤੇ ਇਹਨਾਂ ਨੂੰ ਜਿਹੜੀ ਇਹਨਾਂ ਦੀ ਟੀਮ ਹੈ ਮੇਰੇ ਹਿਸਾਬ ਨਾਲ ਪਟਿਆਲੇ ਦੇ ਵਿੱਚ ਸਾਡੀ ਸਰਕਾਰ ਦੇ ਜਿੰਨੀ ਟਰਮ ਪਈ ਹੈ ਉਸ ਤਰ੍ਹਾਂ ਦਾ ਮਾਡਲ ਬਣਾ ਕੇ ਦੇਣਗੇ ਕਿ ਸਾਨੂੰ ਜੇ ਅਸੀਂ ਵੋਟਾਂ ਮੰਗਣ ਜਾਵਾਂਗੇ ਲੋਕਾਂ ਦਾ ਸਾਡੇ ਕੋਲ ਇੱਕ ਕਾਰਨ ਹੋਏਗਾ ਵੀ ਹਾਂ ਅਸੀਂ ਪਟਿਆਲੇ ਦਾ ਵਿਕਾਸ ਕੀਤਾ ਤੇ ਸਾਨੂੰ ਇਸ ਵਾਸਤੇ ਸਾਨੂੰ ਜਿਹੜੀ ਵੋਟ ਚਾਹੀਦੀ ਹੈ ਇਸ ਤੋਂ ਇਲਾਵਾ ਕੁਝ ਨਹੀਂ ਕਹਾਗਾ ਮਨਜ ਖੋਟ ਪਾ ਕੇ ਕੋਈ ਸਭਾਈ ਨਹੀਂ ਹੁੰਦੀ ਤੁਸੀਂ ਕੋਈ ਦੁਕਾਨ ਤੋਂ ਚੰਗਾ ਇਸ ਤੋਂ ਅਲੱਗ 200 ਰੁਪਏ ਦਾ ਕੇਕ ਕੱਟ ਦਿੰਦੇ ਪ੍ਰਧਾਨ ਮੰਤਰੀ ਵਾਸਤੇ ਸ਼ਾਇਦ ਮੇਰੇ ਕਹਿਣ ਉਹ ਵਧੀ